ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਇਆ VC ਗੱਲਬਾਤ ਕੀਤੀ ਸੀ, ਜਿਸ ਵਿੱਚ ਪੰਜਾਬ ਦੇ Director General of Police Gaurav Yadav CS we VC ਜ਼ਰੀਏ ਪੇਸ਼ ਹੋਏ। ਨਾਲ ਹੀ ਉਸ VC ਜ਼ਰੀਏ ਕਨੈਕਟ ਤੋਂ ਬਾਅਦ ਕੀ ਕੁਝ ਵੱਡੀਆਂ ਚਰਚਾਵਾਂ ਹੋਈਆਂ, ਜਿੱਥੇ DG CS ਅਤੇ ਪੰਜਾਬ ਦੇ CM via VC ਜੁੜੇ ਹੋਏ ਸੀ। ਇੱਕ ਵੱਡੇ ਤੌਰ ਤੇ ਅਪਡੇਟ ਇਹ ਸਾਹਮਣੇ ਆਏ ਕਿ ਮੀਟਿੰਗ ਤੋਂ ਬਾਅਦ ਵੱਖ-ਵੱਖ ਡੀਸੀਜ਼ ਨੂੰ ਦੇਸ਼ ਦੇ ਹੋਮ ਮਿਨਿਸਟਰ ਨੇ ਕੀ ਕੁਝ ਕਿਹਾ ਹੈ ਕਿ ਸੁਰੱਖਿਅਤ ਥਾਵਾਂ ਤੇ ਉਹਨਾਂ ਲੋਕਾਂ ਨੂੰ ਤਬਦੀਲ ਕੀਤਾ ਜਾਏ ਜਿਹੜੇ ਬਿਲਕੁਲ ਜ਼ੀਰੋ ਲਾਈਨ ਤੇ ਵਸੇ ਹੋਏ ਪਿੰਡ ਨੇ, ਖਾਸ ਕਰਕੇ ਸਰਹੱਦੀ ਜ਼ਿਲ੍ਹੇ ਆ ਗਏ, ਜਿਸ ਤਰੀਕੇ ਨਾਲ ਪੰਜਾਬ ਦਾ ਗੁਰਦਾਸਪੁਰ, ਬਟਾਲਾ, ਫਾਜ਼ਿਲਕਾ, ਨਾਲ ਹੀ ਅਸੀਂ ਫਿਰੋਜ਼ਪੁਰ ਦੀ ਗੱਲਬਾਤ ਕਰ ਰਹੇ ਹਾਂ। ਤਾਂ ਉਸ ਮੀਟਿੰਗ ਤੋਂ ਬਾਅਦ ਇਹ ਗੱਲ ਵੀ ਸਪਸ਼ਟ ਹੋਈ ਹੈ ਕਿ ਪੰਜਾਬ ਦੇ CM ਨੇ ਤਮਾਮ ਉਹ ਪੱਖ ਰੱਖੇ ਕਿ ਬਿਲਕੁਲ ਪੰਜਾਬ ਚਟਾਨ ਵਾਂਗ ਖੜਾ ਹੈ। ਕੁਝ ਦਿਨ ਪਹਿਲਾਂ ਦਾ ਵੀ ਪੰਜਾਬ ਦੇ CM ਦਾ ਵੱਡਾ ਬਿਆਨ ਸੀ ਕਿ ਇਸ ਪੂਰੇ ਵਿਸ਼ੇ ਤੇ ਅਸੀਂ ਸਰਕਾਰ ਦੇ ਨਾਲ ਖੜੇ ਹਾਂ ਬਿਨਾਂ ਕਿਸੇ ਉਸ ਤੋਂ। ਮਨੋਜ ਜੋਸ਼ੀ ਗਰਾਊਂਡ ਜ਼ੀਰੋ ਤੋਂ ਬਣੇ ਨੇ। ਮਨੋਜ, ਜਿਸ ਤਰੀਕੇ ਨਾਲ ਮਿਨਿਸਟਰੀ ਆਫ ਹੋਮ ਅਫੇਅਰ ਨੇ ਵੱਖ-ਵੱਖ ਡੀਸੀਜ਼ ਨੂੰ ਇਹ ਕਿਹਾ ਕਿ ਭਾਈ ਪਿੰਡਾਂ 'ਚ ਜ਼ਿਆਦਾ ਧਿਆਨ ਦਿੱਤਾ ਜਾਏ, ਸਪੈਸ਼ਲੀ ਅਮਿਤ ਸ਼ਾਹ BSF ਨੂੰ ਡਾਇਰੈਕਟ ਕਰ ਰਹੇ ਸੀ, ਬਾਰਡਰ ਸਿਕਿਉਰਿਟੀ ਫੋਰਸ। ਹੋਰ ਕੀ ਕੁਝ ਗੱਲਾਂ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ DG CS ਨਾਲ ਹੋਈਆਂ?
ਬਿਲਕੁਲ ਕ੍ਰਿਸ਼ਨ, ਆਪਾਂ ਗੱਲ ਕਰੀਏ ਕਿ ਬਹੁਤ ਜ਼ਿਆਦਾ ਅਹਿਮ ਇਹ VC ਦੁਆਰਾ ਕੀਤੀ ਗਈ ਮੀਟਿੰਗ ਸੀਗੀ, ਜਿਹੜੀ ਕਿ ਗੁਜਰਾਤ ਤੋਂ ਲੈ ਕੇ ਗੁਜਰਾਤ ਦੇ ਮੁੱਖ ਮੰਤਰੀ, ਰਾਜਸਥਾਨ ਦੇ ਮੁੱਖ ਮੰਤਰੀ, ਆਪਾਂ ਕਹੀਏ ਪੰਜਾਬ ਦੇ ਮੁੱਖ ਮੰਤਰੀ ਸੀਗੇ, J&K ਦੇ ਮੁੱਖ ਮੰਤਰੀ, J&K ਦੇ ਗਵਰਨਰ ਸੀਗੇ, ਤੇ ਉਸ ਦੇ ਨਾਲ ਅੱਗੇ ਆਪਾਂ ਜੀ ਉੱਤਰਾਖੰਡ ਆ ਗਿਆ, ਉੱਤਰ ਪ੍ਰਦੇਸ਼ ਹੋ ਗਿਆ ਤੇ ਵੈਸਟ ਬੰਗਾਲ ਤੱਕ ਆਪਾਂ ਜਾਈਏ ਤੇ ਇਹ ਸਾਰੇ ਮੁੱਖ ਮੰਤਰੀ ਤੇ ਇਹਨਾਂ ਦੇ ਆਪਣੇ DGP ਔਰ ਜਿਹੜੇ ਚੀਫ ਸੈਕਟਰੀ ਵਿੱਚ ਮੌਜੂਦ ਸੀਗੇ, ਤੇ ਜਿਹੜੇ ਲੱਦਾਖ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ ਉਹ ਵੀ ਉਹਦੇ ਵਿੱਚ ਮੌਜੂਦ ਸੀਗੇ। ਇਸ ਮੀਟਿੰਗ ਦੇ ਵਿੱਚ ਸਭ ਤੋਂ ਬੜੀ ਗੱਲ ਸੀ ਕਿ ਜਦੋਂ ਭਾਰਤੀ ਫੌਜਾਂ ਨੇ ਕਾਰਵਾਈ ਕੀਤੀ ਹੈ ਤਾਂ ਉਸ ਤੋਂ ਬਾਅਦ ਇਹ ਸੀਗਾ ਕਿ ਜਿਹੜਾ ਪਾਕਿਸਤਾਨ ਹੈਗਾ ਕਿਸੇ ਵੀ ਪਾਸੇ ਤੋਂ ਜਿਹੜਾ ਹੈਗਾ ਉਹ ਆਪਣੇ ਜਿਹੜੀ ਹੈਗੀ ਇਸ ਖੁੰਨਸ ਨੂੰ ਕੱਢ ਸਕਦਾ ਹੈਗਾ ਜਾਂ ਹਮਲਾ ਕਰ ਸਕਦਾ ਹੈਗਾ। ਇਸ ਕਰਕੇ ਸਰਹੱਦਾਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਸੀਗਾ। ਔਰ ਉਸ ਤੋਂ ਵੀ ਵੱਡੀ ਗੱਲ ਸੀ ਕਿ ਜੋ ਮੁੱਖ ਮੰਤਰੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਜਦੋਂ ਸਿੱਧੀ ਤੇ ਸਿੱਧੀ ਗੱਲ ਹੁੰਦੀ ਹੈ ਗ੍ਰਹਿ ਮੰਤਰੀ ਨਾਲ ਮੁੱਖ ਮੰਤਰੀ ਨਾਲ ਸਿੱਧੀ ਗੱਲ ਹੋਈ ਤਾਂ ਉਸ ਤੋਂ ਬਾਅਦ ਕੋਈ ਗੱਲਾਂ ਜਿਹੜੀਆਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਉਹਨਾਂ ਦੀਆਂ ਮੁਸ਼ਕਲ ਹੋ ਸਕਦੀਆਂ ਉਹ ਸਾਹਮਣੇ ਆਉਂਦੀਆਂ ਨੇ, ਤੇ ਉਹਨਾਂ ਦਾ ਜਿਹੜਾ ਨਿਵਾਰਨ ਕਰਨਾ ਵੀ ਜ਼ਰੂਰੀ ਹੁੰਦਾ ਹੈਗਾ। ਤੇ ਆਪਸ ਦੀ ਜਿਹੜੀ ਸਿੱਧੀ ਗੱਲਬਾਤ ਸੀਗੀ, ਆਪਾਂ ਕਹੀਏ ਇਹਨੂੰ ਆਪਾਂ ਕਹੀਏ ਕੇਂਦਰ ਤੇ ਸਟੇਟ ਦੇ ਵਿੱਚ ਜਿਹੜਾ ਸੀਗਾ ਸੰਬੰਧ ਕਹੀਏ ਉਹ ਹੋਰ ਜ਼ਿਆਦਾ ਮਜ਼ਬੂਤ ਕਰਨ ਦੀ ਗੱਲ ਸੀ। ਤੇ ਉਹਨਾਂ ਦੀ ਜਿਹੜੀ ਕਾਰਜ ਪ੍ਰਣਾਲੀ ਹੈਗੀ, ਕਾਰਜ ਪ੍ਰਣਾਲੀ ਹੈ, ਉਹਨੂੰ ਜਿਹੜਾ ਸੀਗਾ ਸਰਹੱਦ ਦੇ ਉੱਪਰ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਰਹੱਦ ਦੇ ਉੱਪਰ ਲੋਕ ਰਹਿੰਦੇ ਨੇ, ਲੋਕਾਂ ਦੀ ਸੇਫਟੀ ਸਭ ਤੋਂ ਜ਼ਿਆਦਾ ਹੈਗਾ। ਅਗਰ ਕੋਈ ਵੀ ਹਮਲਾ ਹੁੰਦਾ, ਕਿਸ ਤਰ੍ਹਾਂ ਦਾ ਹਮਲਾ ਹੁੰਦਾ ਤੇ ਲੋਕਾਂ ਨੂੰ ਕਿੱਦਾਂ ਲੈ ਕੇ ਜਾਣਾ ਪਾਸੇ, ਤੇ ਜਿਹੜੀ ਮਿਲਟਰੀ ਹੈਗੀ ਉਹਦੀ ਮਦਦ ਕਿੱਦਾਂ ਕੀਤੀ ਜਾਣੀ ਚਾਹੀਦੀ ਹੈ, ਤੇ ਜੋ ਵੀ ਗਾਈਡਲਾਈਨ ਜਾਰੀਆਂ ਹੋਣਗੀਆਂ ਉਹਨਾਂ ਦਾ ਸਰਹੱਦੀ ਏਰੀਆ ਦੇ ਵਿੱਚ ਪਾਲਣ ਕਿਸ ਤਰ੍ਹਾਂ ਹੋਵੇ ਤਾਂ ਕਿ ਘੱਟ ਤੋਂ ਘੱਟ ਕੈਜੂਅਲਟੀ ਅਗਰ ਹੋਵੇ ਜੇ ਕੋਈ ਹਮਲਾ ਵੱਡਾ ਹੁੰਦਾ ਹੈਗਾ, ਜੇ ਫੌਜਾਂ ਅੰਦਰ ਤੱਕ ਆਉਂਦੀਆਂ ਹੈਗੀਆਂ ਨੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ 'ਚ ਰੱਖਿਆ ਗਿਆ ਔਰ ਮਿਲਟਰੀ ਵਾਸਤੇ ਜਿਹੜਾ ਹੈਗਾ ਪੂਰਾ ਏਰੀਆ ਜਿਹੜਾ ਸਪੇਸ ਹਾਊਸ ਏਰੀਆ ਦਾ ਉਹ ਜਿਹੜਾ ਹੈਗਾ ਖਾਲੀ ਰਹੇ ਤੇ ਮਿਲਟਰੀ ਆਪਣੀ ਕਾਰਵਾਈ ਨੂੰ ਅੰਜਾਮ ਦੇ ਸਕੇ। ਤੇ ਉਸ ਦੇ ਨਾਲ ਬੰਕਰਸ ਦੀ ਗੱਲ ਕੀਤੀ ਗਈ, ਖਾਣੇ ਪੀਣੇ ਦੀ ਗੱਲ ਕੀਤੀ ਗਈ, ਮੈਡੀਕਲ ਸੁਵਿਧਾਵਾਂ ਦੀ ਗੱਲ ਕੀਤੀ ਗਈ। ਉਸ ਦੇ ਨਾਲ ਸਭ ਤੋਂ ਵੱਡੀ ਗੱਲ ਸੀ ਬੱਚਿਆਂ ਤੇ ਔਰਤਾਂ ਦੀ ਗੱਲ ਕੀਤੀ ਗਈ। ਬੱਚੇ ਜਿਹੜੇ ਔਰਤ ਨੇ ਉਹਨਾਂ ਨੂੰ ਜਿਹੜਾ ਹੈ ਸਹੀ ਥਾਂ ਦੇ ਉੱਪਰ ਰੱਖਿਆ ਜਾਵੇ ਤੇ ਉਹਨਾਂ ਨੂੰ ਜਿਹੜੀ ਹਰ ਤਰ੍ਹਾਂ ਦੀ ਮਦਦ ਦਿੱਤੀ ਜਾਵੇ। ਜੇ ਕੋਈ ਬੰਕਰ ਹੈ ਤਾਂ ਠੀਕ ਹੈ, ਨਹੀਂ ਉਹਨਾਂ ਨੂੰ ਪਿੰਡ ਖਾਲੀ ਕਰਵਾ ਕੇ ਅਗਲੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਕੈਂਪ ਬਣਾ ਕੇ ਰੱਖਿਆ ਜਾਵੇ। ਤੇ ਇਹਨਾਂ ਉੱਪਰ ਵੀ ਚਰਚਾ ਹੋਈ ਹੈ। ਤੇ ਉਸ ਤੋਂ ਸਾਫ਼ ਸੀਗਾ ਕਿ ਆਮ ਆਦਮੀ ਪਾਰਟੀ ਵੱਲੋਂ ਸਵੇਰੇ ਕਹਿ ਦਿੱਤਾ ਗਿਆ ਜੋ ਵੀ ਕਾਰਵਾਈ ਹੈ ਅਸੀਂ ਉਹਦੇ ਨਾਲ ਹੈਗੇ ਹਾਂ, ਜੋ ਸਰਕਾਰ ਕਾਰਵਾਈ ਕਰੂਗੀ, ਜੋ ਨਿਰਦੇਸ਼ ਜਾਰੀ ਕਰੂਗੀ, ਉਹਨਾਂ ਦਾ ਹੂਬਹੂ ਪਾਲਣ ਕੀਤਾ ਜਾਵੇਗਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਵੀ ਕਹਿੰਦੇ ਸੀਗੇ ਕਿ ਉਹਨਾਂ ਨੇ ਕਿਹਾ ਕਿ ਜੋ ਹਮਲਾ ਹੋਇਆ ਸੀਗਾ ਬਹੁਤ ਹੀ ਦਰਦਨਾਕ ਹਮਲਾ ਹੈਗਾ ਤੇ ਇਹਦੇ ਹਮਲਾਵਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ ਤੇ ਪਾਕਿਸਤਾਨ ਨੂੰ ਇਸ ਵਾਰ ਜਿਹੜਾ ਹੈਗਾ ਸਬਕ ਸਿਖਾਉਣ ਦੀ ਜ਼ਰੂਰਤ ਹੈ, ਇਹ ਵੀ ਉਹਨਾਂ ਨੇ ਗੱਲ ਕਹੀ ਸੀ। ਤੇ ਉਸ ਤੇ ਗੱਲ ਕਹੀਏ ਆਪਾਂ ਕਿ ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਸਰਹੱਦ ਨੂੰ ਲੈ ਕੇ, ਆਪਣੇ ਏਰੀਆ ਨੂੰ ਲੈ ਕੇ ਤੇ ਆਪਣੇ ਦੇਸ਼ ਨੂੰ ਲੈ ਕੇ ਇਕਜੁੱਟ ਹੈਗੀ ਹੈ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਨਾਲ ਖੜੀ ਹੋਈ ਦਿਖਾਈ ਦਿੰਦੀ ਹੈ, ਤਾਂ ਕਿ ਪੰਜਾਬ ਜਿਹੜਾ ਹੈਗਾ, ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਮਿਲਟਰੀ ਜਾਵੇਗੀ ਜਾਂ ਕੋਈ ਸਰਹੱਦੀ ਏਰੀਆ ਹੋਵੇਗਾ, ਉੱਥੇ ਜਿਹੜੀ ਹੈ ਹਰ ਤਰ੍ਹਾਂ ਦੇ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੇ ਨਿਰਦੇਸ਼ ਦਿੱਤੇ ਪੁਲਿਸ ਪ੍ਰਸ਼ਾਸਨ ਨੂੰ ਉਸ ਦੇ ਪ੍ਰਬੰਧ ਕੀਤੇ ਜਾਣ, ਚਾਹੇ ਆਪਾਂ ਮੌਕ ਡਰਿਲ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਗੱਲ ਕਰੀਏ ਬਲੈਕ ਆਊਟ ਦੀ ਗੱਲ ਕਰਦੇ ਹਾਂ, ਕਿਉਂਕਿ ਇਹ ਉਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਕਿ ਹਮਲੇ ਨੂੰ, ਜਿਹੜੇ ਦੁਸ਼ਮਣ ਦਾ ਹਮਲਾ ਹੈ ਉਹਨੂੰ ਨਾਕਾਮ ਕਰ ਸਕਦੀਆਂ ਨੇ ਔਰ ਜਿਹੜੀ ਮੌਕ ਡਰਿਲ ਸੀਗੀ ਉਹ ਆਪਣੇ ਲੋਕਾਂ ਨੂੰ ਬਚਾ ਸਕਦੀਆਂ ਨੇ ਅਗਰ ਕਿਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਹੁੰਦੀ ਹੈ ਜਾਂ ਕਹੀਏ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ੈਲਿੰਗ ਹੁੰਦੀ ਹੈਗੀ ਆ। ਤੇ ਇਹ ਉਹ ਗੱਲਾਂ ਸੀਗੀਆਂ ਜਿਹੜੀਆਂ ਕਿ ਲੋਕ ਹਿੱਤ ਸੀਗੀਆਂ ਔਰ ਇਕਜੁੱਟਤਾ ਦਿਖਾਉਣ ਦੇ ਟਾਈਮ ਸੀਗਾ। ਜੀ।
ਬਿਲਕੁਲ ਬਿਲਕੁਲ, ਬਹੁਤ ਵੱਡੀਆਂ ਚੀਜ਼ਾਂ ਬਣ ਜਾਂਦੀਆਂ ਨੇ, ਤਾਂ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ। ਮਾਹਰ ਸਾਡੇ ਨਾਲ ਇਸ ਪੂਰੇ ਖਬਰ ਤੇ ਜੁੜਨਗੇ ਰਵਿੰਦਰ ਰੋਬਿਨ ਜੀ। ਪੂਰੇ ਅਪਡੇਟ ਅਸੀਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਮਾਇਨੇ ਕੀ ਨੇ, ਜਿਸ ਤਰੀਕੇ ਦੇ ਨਾਲ ਇੱਕ ਵੱਡੀ ਚਰਚਾ ਹੋ ਰਹੀ ਹੈ ਦੇਸ਼ ਵਿੱਚ। ਮਨੋਜ, ਲਾਈਨ ਤੇ ਬਣੇ ਰਹੇ ਹੋ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਰਵਿੰਦਰ ਰੋਬਿਨ ਸਾਡੇ ਨਾਲ ਜੁੜਨ, ਅਸੀਂ ਇਲੈਬੋਰੇਟ ਕਰਨ ਦੀ ਕੋਸ਼ਿਸ਼ ਕਰੀਏ ਗੱਲਬਾਤ ਨੂੰ ਕਿ ਪੰਜਾਬ ਦੀ ਸਰਕਾਰ ਕਿਵੇਂ ਸੋਚ ਰਹੀ ਸੀ, ਦੂਜੇ ਪਾਸੇ ਕੇਂਦਰ ਦੀ ਸਰਕਾਰ ਮੀਟਿੰਗਾਂ ਕਰ ਰਹੀ ਸੀ। ਰੋਬਿਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਤਾਜ਼ਾ ਅਪਡੇਟ ਜਾਨਣਾ ਚਾਹਾਂਗੇ। ਦੇਖੋ, ਜਿਸ ਤਰੀਕੇ ਨਾਲ ਭਾਰਤ ਦੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ, ਪਾਕਿਸਤਾਨ ਜਸਟੀਫਾਈ ਕਰ ਰਿਹਾ ਸੀ ਕਿ ਨਹੀਂ ਨਹੀਂ, ਇਹ ਤਾਂ ਕੁਝ ਵੀ ਨਹੀਂ ਹੈ। ਇਹ ਜਸਟੀਫਿਕੇਸ਼ਨ ਨਹੀਂ, ਪਾਕਿਸਤਾਨ ਦਾ ਸਿਰਫ ਖਾਤਮਾ ਕਰ ਦੇਣਾ। ਹੋਰ ਕੀ ਕੁਝ ਤਾਜ਼ਾ ਅਪਡੇਟਸ ਆ ਰਹੇ ਨੇ, ਕਿਉਂਕਿ ਤਿੰਨੋਂ ਫੌਜਾਂ ਅਲਰਟ ਤੇ ਦਿਖਾਈ ਦੇ ਰਹੀਆਂ ਨੇ?
ਜੀ ਕ੍ਰਿਸ਼ਨ, ਫਿਲਹਾਲ ਲਈ ਜਿਹੜੀ ਲੇਟੈਸਟ ਖਬਰ ਤੇ ਉਹ ਇਹੀ ਹੈ ਕਿ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਬਹੁਤ ਸਾਰੀਆਂ ਮੀਟਿੰਗਸ ਕਰਨ ਤੋਂ ਬਾਅਦ, ਹਾਲਾਂਕਿ ਉਹ ਆਪਣਾ ਬਿਆਨ ਦੇ ਚੁੱਕੇ ਨੇ, ਪਰ ਸੁਣਨ ਚ ਆਇਆ ਕਿ ਉਹ ਬਹੁਤ ਜਲਦ ਆਪਣੇ ਮੁਲਕ ਦੇ ਲੋਕਾਂ ਨੂੰ ਵੀ ਮੁਖਾਤਬ ਹੋਣਗੇ ਤੇ ਉਹ ਉਹਨਾਂ ਨੂੰ ਆਪਣਾ ਜੋ ਮੁਲਕ ਦਾ ਨੈਰੇਟਿਵ ਹੈ ਉਹ ਦੱਸਣ ਦੀ ਕੋਸ਼ਿਸ਼ ਕਰਨਗੇ। ਇਹ ਫਿਲਹਾਲ ਲਈ ਤੇ ਆਉਣ ਵਾਲੇ ਸਮੇਂ 'ਚ ਉਹ ਲੱਗਦੀ ਹੈ, ਲੇਕਿਨ ਪ੍ਰੈਜ਼ੈਂਟਲੀ ਜਿਹੜੀ ਸਿਚੁਏਸ਼ਨ ਉਹ ਇਹ ਹੈਗੀ ਹੈ ਕਿ ਭਾਰਤ ਨੇ ਜਿਹੜੀ ਉੱਥੇ ਸਟ੍ਰਾਈਕ ਕੀਤੀਆਂ, ਉਹਦੇ ਬਾਰੇ ਆਪਣੇ ਦੇਸ਼ ਦੇ ਲੋਕਾਂ ਨੂੰ ਜਾਣੂ ਕਰਾਇਆ ਕਿ ਕਿਵੇਂ ਭਾਰਤ ਨੇ ਉਹਨਾਂ ਲੋਕਾਂ ਨੂੰ ਲੱਭ ਕੇ ਜਿਹੜੀ ਕਿ ਪਹਿਲਗਾਮ ਅਟੈਕ ਵਿੱਚ ਸ਼ਾਮਲ ਸੀ, ਜਿਹੜੇ ਲੋਕਾਂ ਨੇ ਉਹਨੂੰ ਕਰਾਇਆ ਸੀ ਔਰ ਜਿਹੜੇ 2019 ਦੇ ਅਟੈਕ ਵਿੱਚ ਵੀ ਸ਼ਾਮਲ ਸਨ, ਉਹਨਾਂ ਲੋਕਾਂ ਦੇ ਉੱਤੇ, ਉਹਨਾਂ ਅੱਤਵਾਦੀਆਂ ਸਥਾਨਾਂ ਦੇ ਉੱਤੇ ਕਿਵੇਂ ਅਟੈਕ ਕੀਤਾ, ਉਹਦੀ ਜਾਣਕਾਰੀ ਸਾਂਝੀ ਕੀਤੀ ਸੀ ਇੱਕ ਪ੍ਰੈਸ ਬਰੀਫਿੰਗ ਵਿੱਚ। ਲੇਕਿਨ ਉਸ ਤੋਂ ਬਾਅਦ ਜੇ ਕਹੀਏ ਕਿ ਦੋਵਾਂ ਮੁਲਕਾਂ ਦੇ ਵਿਚਕਾਰ ਤਣਾਅ ਘਟਿਆ, ਉਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਤਣਾਅ ਹਾਲੀ ਵੀ ਹੈ ਔਰ ਹਾਲਾਂਕਿ ਦੁਨੀਆ ਦੇ ਬਹੁਤ ਸਾਰੇ ਮੁਲਕ ਇਹਦੇ ਵਿੱਚ ਇਨਵੋਲਵ ਹੋ ਗਏ ਹੈ। ਹਾਲਾਂਕਿ ਭਾਰਤ ਨੇ ਕਹਿਤਾ ਕਿ ਭਾਰਤ ਕੋਈ ਤੀਸਰੇ ਮੁਲਕ ਦੀ ਇਨਵੋਲਵਮੈਂਟ ਨਹੀਂ ਚਾਹੁੰਦਾ ਜਾਂ ਪਾਕਿਸਤਾਨ ਨਹੀਂ ਚਾਹੁੰਦਾ, ਇਹ ਆਉਣ ਵਾਲੇ ਟਾਈਮ 'ਚ ਹੋਏਗਾ, ਲੇਕਿਨ ਬਹੁਤ ਸਾਰੇ ਮੁਲਕਾਂ ਨੇ ਇਹਦੇ ਵਿੱਚ ਇਨਵੋਲਵ ਹੋਏ ਨੇ। ਉਹਨਾਂ ਨੇ ਅੱਤਵਾਦ ਦੇ ਖਿਲਾਫ ਗੱਲ ਜ਼ਰੂਰ ਕੀਤੀ ਹੈ ਔਰ ਭਾਰਤ ਦਾ ਸਾਥ ਦੇਣ ਦੀ ਗੱਲ ਕੀਤੀ ਹੈ, ਲੇਕਿਨ ਇਹਦੇ ਨਾਲ ਨਾਲ ਭਾਵੇਂ ਉਹ ਅਮਰੀਕਾ ਜਾਂ ਰਸ਼ੀਆ, ਚਾਈਨਾ, ਜਿੰਨੇ ਵੀ ਬ੍ਰਿਟੇਨ, ਇਹਨਾਂ ਲੋਕਾਂ ਨੇ, ਇਹਨਾਂ ਮੁਲਕਾਂ ਨੇ ਭਾਰਤ ਔਰ ਪਾਕਿਸਤਾਨ ਨੂੰ ਸੰਯਮ ਵਰਤ ਲਈ ਕਿਹਾ ਕਿ ਇਸ ਟੈਨਸ਼ਨ ਨੂੰ, ਇਸ ਤਣਾਅ ਨੂੰ ਕਿਸੇ ਵੀ ਤਰੀਕੇ ਘੱਟ ਕੀਤਾ ਜਾ ਸਕੇ। ਜੀ ਕ੍ਰਿਸ਼ਨ।
ਬਿਲਕੁਲ ਰੋਬਿਨ ਜੀ, ਪਰ ਜਿਸ ਤਰੀਕੇ ਦੇ ਨਾਲ ਏਅਰ ਸਟ੍ਰਾਈਕ ਕੀਤੀ ਗਈ, ਉਸ ਤੋਂ ਬਾਅਦ ਜਸਟੀਫਿਕੇਸ਼ਨਸ ਪਾਕਿਸਤਾਨ ਦੀਆਂ ਆਉਣੀਆਂ, ਕਿਸ ਤਰੀਕੇ ਦੀ ਸੰਜਮਤਾ, ਕਿਸ ਤਰੀਕੇ ਦਾ ਅਲਰਟ ਵੱਖ-ਵੱਖ ਸਰਕਾਰਾਂ ਨੂੰ ਰੱਖਣਾ ਚਾਹੀਦਾ, ਸਪੈਸ਼ਲੀ ਪੰਜਾਬ ਨੂੰ, ਸਾਨੂੰ ਜਿਹੜੇ ਇੱਕ ਬਾਰਡਰ ਸਟੇਟ ਨੇ, ਕਿਉਂਕਿ ਤਿੰਨੋਂ ਫੌਜਾਂ ਕੈਪੇਬਲ ਨੇ, ਸਮਰੱਥਾ ਰੱਖਦੀਆਂ ਨੇ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦੇਣ ਦਾ।
ਕ੍ਰਿਸ਼ਨ, ਇਸ ਵੇਲੇ ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਸਟੇਟਸ ਨੇ ਭਾਰਤ ਦੀਆਂ,
ਰਵਿੰਦਰ ਜੀ।
ਨਾ ਨਹੀਂ ਚੱਲਣਾ ਚਾਹੀਦਾ। ਇਹ ਇੱਕ ਭਾਰਤ ਦਾ ਅੰਗ ਹੈ, ਭਾਵੇਂ ਉਹ ਪੰਜਾਬ ਹੈ, ਹਰਿਆਣਾ ਹੈ, ਜੰਮੂ ਕਸ਼ਮੀਰ ਹੈ ਜਾਂ ਕਰਨਾਟਕਾ ਹੈ ਜਾਂ ਕੇਰਲਾ, ਕੋਈ ਵੀ ਹੈ। ਇਸ ਵੇਲੇ ਸਟੇਟ ਨੂੰ ਕੀ ਕਰਨਾ ਹੈ, ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਦੇਸ਼ ਨੇ ਕੀ ਕਰਨਾ ਹੈ।
ਜੀ
ਸੋ ਜੋ ਦੇਸ਼ ਨੇ ਰਲ ਕੇ ਕਰਨਾ, ਉਹ ਸਟੇਟ ਨੇ ਕਰਨਾ ਹੈ, ਫਸਟ ਆਫ ਆਲ। ਦੂਸਰਾ, ਪਾਕਿਸਤਾਨ ਦੇ ਨਾਲ ਪੰਜਾਬ ਦਾ ਜ਼ਿਕਰ ਅਸੀਂ ਤਾਂ ਕਰ ਰਹੇ ਹਾਂ ਕਿ ਪਾਕਿਸਤਾਨ ਦੇ ਨਾਲ 553 ਕਿਲੋਮੀਟਰ ਦਾ ਬਾਰਡਰ ਇਕੱਲੇ ਪੰਜਾਬ ਦਾ ਲੱਗਦਾ ਹੈ, ਫਿਰ ਉਸ ਤੋਂ ਬਾਅਦ ਰਾਜਸਥਾਨ ਔਰ ਫਿਰ ਹਰਿਆਣਾ ਦਾ, ਸੌਰੀ, ਗੁਜਰਾਤ ਦਾ।
ਜੀ
ਲੇਕਿਨ ਜੰਮੂ ਕਸ਼ਮੀਰ ਦੀ LOC ਉਹ ਆਪਣੀ ਥਾਂ ਤੇ, ਜਿੱਥੇ ਲਗਾਤਾਰ ਸ਼ੈਲਿੰਗ ਹੋ ਰਹੀ ਹੈ ਪਾਕਿਸਤਾਨ ਵੱਲੋਂ ਔਰ ਉੱਥੇ ਲੋਕ ਮਾਰੇ ਵੀ ਗਏ ਨੇ।
ਜੀ
ਕਾਫੀ ਰੀਸੈਂਟ ਪਿਕਚਰਸ ਅਸੀਂ ਦੇਖੀਆਂ, ਪੁੰਛ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉੱਥੇ ਵੀ ਉਹ ਨੁਕਸਾਨ ਪਹੁੰਚਿਆ ਹੈਗਾ।
ਉਹ ਸਾਰੇ ਕਿਊਮੂਲੇਟਿਵ ਤੌਰ ਤੇ ਦੇਸ਼ ਇਕਜੁੱਟਤਾ ਦੇ ਤੌਰ ਤੇ ਇਸ ਸਥਿਤੀ ਨੂੰ ਨਜਿੱਠ ਰਿਹਾ ਹੈ। ਸਟੇਟਸ ਨੂੰ ਆਰਡਰਸ ਹੈਗੇ ਨੇ ਜਾਂ ਉਹਨਾਂ ਦੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਹੋਮ ਮਿਨਿਸਟਰ ਨੇ ਮੁੱਖ ਮੰਤਰੀਆਂ ਦੇ ਨਾਲ, ਸਾਰੇ ਮੁੱਖ ਮੰਤਰੀਆਂ ਦੇ ਨਾਲ ਇੱਕ ਲੰਬੀ ਬੈਠਕ ਕੀਤੀ ਹੈ। ਉਹਦੇ ਵਿੱਚ ਜਾਣੂ ਕਰਾਇਆ ਕਿ ਕੀ ਕੁਝ ਇਸ ਵੇਲੇ ਸਾਡੇ ਗੁਆਂਢੀ ਮੁਲਕ ਨਾਲ ਹੋ ਰਿਹਾ ਔਰ ਕਿਵੇਂ ਅਸੀਂ ਉਹਨੂੰ ਨਜਿੱਠਣਾ ਹੈ। ਇਹ ਇੱਕ ਸਾਂਝੀ ਪਾਲਿਸੀ ਬਣਦੀ ਹੈ। ਸੋ ਇਹ ਨਹੀਂ ਹੈ ਕਿ ਇੱਕ ਸਟੇਟ ਦੀ ਬਣੇਗੀ। ਹਾਂ, ਸਟੇਟ ਆਪਣੇ ਤੌਰ ਤੇ ਜੋ ਸੈਂਟਰ ਕਨਵੇ ਕਰਦਾ ਹੈ, ਭਾਵੇਂ ਜਿਵੇਂ ਮੌਕ ਡਰਿਲ ਹੋ ਗਈ, ਜਿਵੇਂ ਅੱਜ ਹੋ ਰਹੀ ਹੈ ਕਈ ਥਾਵਾਂ ਤੇ, ਹੁਣ 10 10:30 ਵਜੇ ਬਲੈਕਆਊਟ ਹੋਣਾ ਹੈ, ਉਹ ਸਾਰੇ ਲੋਕਾਂ ਨੂੰ ਜਾਣੂ ਕਰਾਉਣਾ, ਉਹਨਾਂ ਨੂੰ ਐਕਟੀਵੇਟ ਕਰਨਾ ਕਿ ਕੱਲ ਨੂੰ ਕਦੀ ਕਿਸੇ ਤਰੀਕੇ ਦੀ ਜ਼ਰੂਰਤ ਹੋ ਜਾਵੇ, ਤੇ ਉਹ ਇੱਕ ਨੈਸ਼ਨਲ ਪਾਲਿਸੀ ਦੇ ਤਹਿਤ ਸਭ ਕੁਝ ਹੋ ਰਿਹਾ ਹੈ। ਉਹਦੇ ਵਿੱਚ ਸਟੇਟ ਉਸ ਨੂੰ ਕਰਦੀ ਹੈ। ਜਿਹੜੀ ਦੀ ਗੱਲ ਫੌਜ ਦੀ ਤਿਆਰੀ ਦੀ ਜਾਂ ਫਸਟ ਲਾਈਨ ਡਿਫੈਂਸ ਦੀ, ਤੇ ਕ੍ਰਿਸ਼ਨ, ਉਹ ਇਹੋ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਡਿਸਕਸ ਨਹੀਂ ਕੀਤੀਆਂ ਜਾ ਸਕਦੀਆਂ ਔਰ ਨਾ ਹੀ ਫੌਜ ਕਦੀ ਆਪਣੀ ਰਣਨੀਤੀ ਅੱਗੇ ਕਨਵੇ ਕਰੇਗੀ। ਪਰ ਇੰਨਾ ਜ਼ਰੂਰ ਹੈ, ਉਹ ਬਾਰ-ਬਾਰ ਇਸ ਗੱਲ ਤੇ ਅਸ਼ੋਰ ਕਰ ਰਹੇ ਨੇ ਮੁਲਕ ਦੇ ਲੋਕਾਂ ਨੂੰ ਕਿ ਕੱਲ ਨੂੰ ਭਾਰਤ ਦੇ ਉੱਤੇ ਕੋਈ ਅਟੈਕ ਕਰਦਾ ਹੈ ਤੇ ਉਹ ਜਵਾਬ ਦੇਣ ਵਿੱਚ ਸਮਰੱਥ ਹੈਗੇ ਹਨ।
ਬਿਲਕੁਲ ਰੋਬਿਨ ਜੀ, ਪਰ ਹੁਣ ਦੇਖੋ, ਲੋਕਾਂ ਦਾ ਆਮ ਸਵਾਲ ਹੈ ਕਿ ਹੋਏਗਾ ਕੀ। ਹਾਲਾਂਕਿ ਬੜੀ ਹਾਈਪੋਥੈਟੀਕਲ ਗੱਲ ਹੈ, ਅਸੀਂ ਇਸ ਨੂੰ ਚਰਚਾ 'ਚ ਨਹੀਂ ਲਿਆ ਸਕਦੇ ਕਿ ਭਵਿੱਖ 'ਚ ਕੀ ਹੋਏਗਾ। ਪਰ ਦੇਖੋ, ਏਅਰ ਸਟ੍ਰਾਈਕ ਕੀਤੀ ਗਈ, ਜਾਂ ਤਾਂ ਪਾਕਿਸਤਾਨ ਭਾਣਾ ਮੰਨ ਲੇ, ਦੂਜੇ ਪਾਸੇ ਯੂਨਾਈਟਿਡ ਨੇਸ਼ਨ ਦੀ ਸਿਕਿਉਰਿਟੀ ਕੌਂਸਲ ਵਿੱਚ ਪਾਕਿਸਤਾਨ ਜਿਸ ਤਰੀਕੇ ਨਾਲ ਰੋਇਆ, ਜਿਸ ਤਰੀਕੇ ਨਾਲ ਉਸਨੇ ਆਪਣਾ ਪੱਖ ਰੱਖਿਆ, ਉਸ ਤੋਂ ਬਾਅਦ ਡੋਨਲਡ ਟਰੰਪ ਦਾ ਬਿਆਨ ਕਿਸ ਲਿਹਾਜ਼ ਨਾਲ ਅਸੀਂ ਦੇਖੀਏ?
ਮੁਲਕ ਹੈ, ਉਸ ਨੂੰ ਇਖਤਿਆਰ ਹੁੰਦਾ, ਉਹਦਾ ਹੱਕ ਹੁੰਦਾ ਹੈ ਯੂਐਨ ਵਿੱਚ ਜਾਣਾ, ਗੱਲ ਕਰਨੀ। ਪਾਕਿਸਤਾਨ ਆਪਣਾ ਪੱਖ ਰੱਖ ਰਿਹਾ ਹੈ ਕਿ ਉਹ ਇੱਕ ਕਲੇਮ ਕਰਦਾ ਹੈ ਕਿ ਅੱਤਵਾਦੀਆਂ ਦੇ ਨਾਲ ਜਾਂ ਉਹਦੀ ਧਰਤੀ ਅੱਤਵਾਦੀਆਂ ਨੇ ਨਹੀਂ ਵਰਤੀ।
ਜੀ ਜੀ
ਲੇਕਿਨ ਪਾਕਿਸਤਾਨ ਦੀ ਟਰੈਕ ਰਿਕਾਰਡ ਵੇਖੀਏ, ਉਹਨਾਂ ਦੀ ਹਿਸਟਰੀ ਵੇਖੀਏ, ਤੁਸੀਂ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦਾ 2 ਦਿਨ ਪਹਿਲਾਂ ਜਿਹੜਾ ਬਿਆਨ ਆਇਆ ਸੀ, ਅਗਰ ਤੁਸੀਂ ਉਸ ਨੂੰ ਦੇਖੋ, ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਔਰ ਮੰਨਿਆ, ਇੱਕ ਅੰਗਰੇਜ਼ੀ ਟੀਵੀ ਚੈਨਲ ਨਾਲ ਗੱਲ ਕਰਦੇ ਉਹਨਾਂ ਨੇ ਇਸ ਗੱਲ ਦਾ ਇਜ਼ਹਾਰ ਕੀਤਾ ਕਿ ਪਿਛਲੇ 30 ਸਾਲ ਤੋਂ ਵੱਧ ਸਮਾਂ ਉਹ ਅੱਤਵਾਦੀ ਸੰਗਠਨਾਂ ਦੇ ਨਾਲ ਕੰਮ ਕਰਦੇ ਰਹੇ, ਉਹਨਾਂ ਨੂੰ ਫੀਡ ਕਰਦੇ ਰਹੇ।
ਹੂੰ ਜੀ
ਹਾਲਾਂਕਿ ਉਹਨਾਂ ਨੇ ਉਹਦਾ ਦੋਸ਼ ਵੈਸਟਰਨ ਮੁਲਕਾਂ ਤੇ ਲਾਇਆ ਕਿ ਉਹ ਉਹਨਾਂ ਵੈਸਟਰਨ ਮੁਲਕਾਂ ਦੇ ਕਾਰਨ ਇਹ ਸਭ ਕੁਝ ਕਰਦੇ ਰਹੇ, ਲੇਕਿਨ ਉਹਨਾਂ ਨੇ ਮੰਨਿਆ। ਤੁਸੀਂ ਦੇਖੋ, ਉਸਾਮਾ ਬਿਨ ਲਾਦੇਨ ਵੀ ਇਹਨਾਂ ਦੇ ਮੁਲਕ ਤੋਂ ਹੀ ਫੜਿਆ ਗਿਆ। ਮਸੂਦ ਅਜ਼ਹਰ, ਜਿਹੜੇ ਬੰਬੇ ਟੈਰਰ ਅਟੈਕ ਵਾਲਾ ਹੈ, ਉਹ ਵੀ ਉਸ ਵੇਲੇ ਉਹ ਪਾਕਿਸਤਾਨ ਚ ਹੈ ਤੇ ਉਹਦੇ ਪਰਿਵਾਰ ਦੇ ਕੁਝ ਜੀ ਇਹ ਕੱਲ ਦੇ ਸਵੇਰ ਦੇ ਅਟੈਕ ਵਿੱਚ ਮਾਰੇ ਵੀ ਗਏ ਹਨ। ਸੋ ਪਾਕਿਸਤਾਨ ਦੇ ਟਰੈਕ ਰਿਕਾਰਡ ਵਿੱਚ ਅੱਤਵਾਦੀ ਸੰਗਠਨਾਂ ਦਾ ਉਹਨਾਂ ਨੂੰ ਪਨਾਹ ਦੇਣਾ ਹੈਗਾ। ਉਹ ਯੂਐਨ ਵਿੱਚ ਜਾ ਕੇ ਜਿਹੜੀ ਗੱਲ ਕਹਿੰਦਾ ਤੇ ਯੂਐਨ ਨੇ ਵੀ ਆਪਣੇ ਤਰੀਕੇ ਨਾਲ ਗੱਲ ਨੂੰ ਦੇਖਣਾ ਹੈਗਾ।
ਜੀ
ਇਸ ਪਾਕਿਸਤਾਨ ਦਾ ਆਪਣਾ ਇੱਕ ਹੱਕ ਹੈ ਜਿਹਦੇ ਵਿੱਚ ਉਹ ਗੱਲ ਕਰ ਸਕਦਾ ਹੈ, ਲੇਕਿਨ ਭਾਰਤ ਕੋ ਵੀ ਉਹਦੇ ਵਿੱਚ ਗੱਲ ਕਰਨ ਦਾ ਮੌਕਾ ਮਿਲਦਾ ਹੈ। ਇਹ ਦੇਖੋ, ਯੂਨਾਈਟਿਡ ਨੇਸ਼ਨ ਜਿਹੜੀ ਅਸੈਂਬਲੀਜ਼ ਹੁੰਦੀਆਂ, ਇਹ ਡਾਇਲੌਗਸ ਤੇ ਚੱਲਦੀਆਂ, ਜਿਹਦੇ ਵਿੱਚ ਇੱਕ ਦੂਜੇ ਮੁਲਕਾਂ ਦੇ ਕੋਈ ਜਿਹੜੇ ਮੁਖ਼ਤਲਿਫ ਤਣਾਅ ਦੀ ਗੱਲ ਹੁੰਦੀ ਹੈ, ਗੱਲ ਸੁਣਨ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਕੀਤੀ ਜਾਂਦੀ ਹੈ। ਲੇਕਿਨ ਗਰਾਊਂਡ ਤੇ ਕੀ ਹੋ ਰਿਹਾ, ਉਹਦੇ ਜਿਹੜੇ ਸਬੂਤ ਨੇ ਜਾਂ ਉਹ ਸਭ ਕੁਝ ਨੇ, ਉਹ ਭਾਰਤ ਨੇ ਕਿਹਾ ਕਿ ਭਾਰਤ ਨੇ ਇਹ ਪੁਲਵਾਮਾ ਤੋਂ ਬਾਅਦ ਪਹਿਲਗਾਮ ਵਾਲਾ ਅਟੈਕ, ਇਹਦੇ 'ਚ ਵੀ ਭਾਰਤ ਕੋਲ ਸਬੂਤ ਹੈਗੇ ਨੇ। ਇਸ ਤੋਂ ਪਹਿਲੇ ਪੁਲਵਾਮਾ ਸੀ ਜਾਂ ਵਿੱਚ ਪਠਾਨਕੋਟ ਵਾਲਾ ਹੋਇਆ, ਉਰੀ ਵਾਲਾ ਹੋਇਆ, ਉਹਦੇ ਵਿੱਚ ਪਾਕਿਸਤਾਨ ਨੂੰ ਸਬੂਤ ਦਿੱਤੇ ਵੀ ਗਏ ਸਨ, ਬੰਬੇ ਵਾਲੇ 'ਚ ਵੀ ਦਿੱਤਾ ਗਿਆ ਸੀਗਾ। ਲੇਕਿਨ ਕੀ ਹੋਇਆ? ਪਾਕਿਸਤਾਨ ਵੱਲੋਂ ਕੋਈ ਉਹਦੇ ਤੇ ਕਾਰਵਾਈ ਤੇ ਕੀਤੀ ਨਹੀਂ ਗਈ ਸੀਗੀ। ਤੇ ਹੁਣ ਵੀ ਇਹ ਹੈ ਕਿ ਭਾਰਤ ਨੇ ਅੱਜ ਦੀ ਜਿਹੜੀ ਫੋਰਨ ਸੈਕਟਰੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਸੌਰੀ ਪ੍ਰੈਸ ਬਰੀਫਿੰਗ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲੋਂ ਸਾਰੇ ਉਹ ਸਬੂਤ ਹੈਗੇ ਨੇ।
ਬਿਲਕੁਲ ਬਿਲਕੁਲ
ਉਹ ਹੁਣ ਕਿਸ ਵੇਲੇ ਕਿਹੜੇ ਫੋਰਮ ਤੇ ਉਸ ਨੂੰ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ ਕਲਿੰਟਨ।
ਬਿਲਕੁਲ ਬਿਲਕੁਲ। ਰੋਬਿਨ ਜੀ, ਲਾਈਨ ਤੇ ਰਹੇ ਹੋ। ਮਨੋਜ ਜੋਸ਼ੀ ਕੁਝ ਤਾਜ਼ਾ ਅਪਡੇਟ ਸਾਂਝਾ ਕਰਨਾ ਚਾਹੁੰਦੇ। ਮਨੋਜ ਜੀ, ਕਿਸ ਤਰੀਕੇ ਦੀ ਜਾਣਕਾਰੀ? ਦੇਖੋ, ਮੁੱਖ ਮੰਤਰੀ ਪੰਜਾਬ ਇਸ ਬੈਠਕ 'ਚ ਸ਼ਾਮਲ ਹੋਏ, ਜਿਹੜੀ ਹਾਈ ਸਿਕਿਉਰਿਟੀ ਮੀਟਿੰਗ ਸੀ ਹੋਮ ਮਿਨਿਸਟਰੀ ਦੇ ਵੱਲੋਂ।
ਆਪਾਂ ਕਹੀਏ ਰੈੱਡ ਅਲਰਟ ਜਾਰੀ ਕੀਤਾ ਗਿਆ ਹੈਗਾ ਤੇ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਹੈਗੀਆਂ ਨੇ।
ਮਨੋਜ ਜੀ, ਜੀ ਜੀ
ਆਪਾਂ ਇਹ ਦੇਖੀਏ ਤੇ ਉਸ ਤੋਂ ਬਾਅਦ ਡੀਸੀ, ਜੋ ਡੀਸੀ ਹੈਗੇ ਨੇ, ਉਹਨਾਂ ਨੂੰ ਸਪਸ਼ਟ ਗੱਲ ਕੀਤੀ ਗਈ ਹੈ, ਡੀਸੀ ਨੂੰ ਆਰਡਰ ਕੀਤੇ ਗਏ ਨੇ ਕਿ ਉਹ ਪੂਰੀ ਬਾਰਡਰ ਏਰੀਆ ਦੇ ਵਿੱਚ ਜਿਹੜੇ ਨੇ ਆਪਣੀ ਜਿਹੜੀ ਮੋਨੀਟਰਿੰਗ ਵਧਾਉਣਗੇ ਤੇ ਜੋ ਵੀ ਫੋਰਸਿਸ ਹੋਣਗੀਆਂ, ਚਾਹੇ ਬੀਐਸਐਫ ਹੈਗੀ ਹੈ, ਚਾਹੇ ਉਹ ਮਿਲਟਰੀ ਆ ਗਈ, ਤੇ ਉਹਨਾਂ ਨਾਲ ਕੋਆਰਡੀਨੇਟ ਕਰਨਗੇ। ਤੇ ਪੰਜਾਬ ਪੁਲਿਸ ਦੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਪੁਲਿਸ ਸਟੇਸ਼ਨ ਆ, ਉਹਨਾਂ ਦੇ ਨੰਬਰ ਜਾਰੀ ਕੀਤੇ ਗਏ ਨੇ ਤਾਂ ਕਿ ਅਗਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਦੀ ਜ਼ਰੂਰਤ ਹੈ ਤਾਂ ਪੁਲਿਸ ਸਟੇਸ਼ਨ 'ਤੇ ਉਹ ਗੱਲ ਕਰ ਸਕਦੇ ਨੇ ਤੇ ਪੁਲਿਸ ਸਟੇਸ਼ਨ 'ਤੇ ਗੱਲ ਕਰਨ ਤੋਂ ਬਾਅਦ ਉਹ ਆਪਣੀ ਗੱਲ ਰੱਖ ਸਕਦੇ। ਅਗਰ ਕਿਸੇ ਦੀ ਕੋਈ ਸਮੱਸਿਆ ਆਉਂਦੀ ਹੈਗੀ ਹੈ ਤਾਂ ਉਸ ਦੇ ਨਾਲ ਹੀ ਐਨਡੀਆਰਐਫ ਜੁੜੀਆਂ ਹੋਈਆਂ ਨੇ, ਐਨਡੀਆਰਐਫ ਦੀਆਂ ਟੀਮਾਂ ਜੁੜੀਆਂ ਨੇ, 112 ਨੰਬਰ ਤੇ ਕਾਲ ਕਰ ਸਕਦੇ ਆ। ਤੇ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ, ਆਪਾਂ ਗੱਲ ਕਰੀਏ ਤੇ ਉਸ ਨਾਲ ਆਪਾਂ ਸਿਵਲ ਡਿਫੈਂਸ ਦੀ ਗੱਲ ਕਰੀਏ, ਸਭ ਲੋਕ ਜਿਹੜੇ ਨੇ ਇੱਕ ਤਰ੍ਹਾਂ ਨਾਲ ਆਪਾਂ ਕਹੀਏ ਇੱਕ ਚੇਨ ਦੀ ਤਰ੍ਹਾਂ ਡੀਸੀ ਦੇ ਜਿਹੜੇ ਡੀਸੀਜ਼ ਹੈਗੇ ਨੇ ਉਹਨਾਂ ਨਾਲ ਜੋੜੇ ਗਏ ਨੇ ਤਾਂ ਕਿ ਅਗਰ ਕਿਸੇ ਚੀਜ਼ ਦਾ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪੈਂਦੀ ਹੈਗੀ ਆ ਤਾਂ ਉਹਨਾਂ ਦਾ ਜਿਹੜਾ ਹੈਗਾ ਸਮਾਧਾਨ ਜਿਹੜਾ ਹੈਗਾ ਕੀਤਾ ਜਾ ਸਕੇ। ਔਰ ਡੀਸੀ ਜਿੰਨੇ ਵੀ ਬਾਰਡਰ ਏਰੀਆ ਦੇ ਡੀਸੀ ਹੈਗੇ ਨੇ, ਉਹਨਾਂ ਨੂੰ ਵੀ, ਉਹਨਾਂ ਨੇ ਆਪਣੇ ਸਟਾਫ ਨੂੰ ਵੀ ਔਰ ਆਪਣੇ ਜਿਹੜੇ ਮੈਡੀਕਲ ਉੱਥੇ ਹਸਪੀਟਲਸ ਹੈਗੇ ਨੇ ਉਹਨਾਂ ਨੂੰ ਵੀ 24 ਆਰ ਵਾਸਤੇ ਜਿਹੜਾ ਹੈਗਾ ਉਹ ਕੰਮ ਵਾਸਤੇ ਬੋਲਿਆ ਗਿਆ ਕਿ ਕਿਸੇ ਟਾਈਮ ਵੀ ਤੁਹਾਨੂੰ ਬੁਲਾਇਆ ਜਾ ਸਕਦਾ। ਛੁੱਟੀਆਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਤੇ ਇਹ ਗੱਲ ਸੀ ਕਿ ਬਾਰਡਰ ਦਾ ਏਰੀਆ ਤੋਂ ਉਸ ਤੋਂ ਵੱਡੀ ਗੱਲ ਸੀ ਕਿ ਲੋਕਾਂ ਨੂੰ ਸੇਫ ਥਾਂ ਤੇ ਲਿਜਾਣਾ, ਤੇ ਲੋਕਾਂ ਨੂੰ ਸੇਫ ਥਾਂ ਤੇ ਲਿਜਾਇਆ ਜਾ ਰਿਹਾ। ਬਹੁਤ ਸਾਰੇ ਲੋਕ ਆਪਣਾ ਸਮਾਨ ਆਪ ਲਿਜਾ ਰਹੇ ਨੇ, ਜਿਹੜੇ ਨਹੀਂ ਲਿਜਾ ਸਕਦੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈਗੀ ਹੈ। ਔਰ ਬੰਕਰ ਜਿਹੜੇ ਹੈਗੇ, ਬੰਕਰ ਦੇ ਵਿੱਚ ਸਮਾਨ ਰੱਖਿਆ ਜਾ ਰਿਹਾ, ਜੇ ਜ਼ਰੂਰਤ ਪੈਂਦੀ ਹੈ ਤਾਂ ਬੰਕਰ ਦੇ ਵਿੱਚ ਜਿਹੜੇ ਲੋਕ ਰਹਿਣ ਉਹਨਾਂ ਨੂੰ ਵੀ ਜਿਹੜਾ ਖਾਣ ਪੀਣ ਦਾ ਸਮਾਨ ਮਿਲ ਸਕੇ। ਤੇ ਇਹ ਉਹ ਆਪਣਾ ਬਾਰਡਰ ਹੈਗਾ ਕਿਉਂਕਿ ਬਹੁਤ ਅਹਿਮ ਹੈ, ਆਪਾਂ ਕਹੀਏ ਪੰਜਾਬ ਜਿਹੜਾ ਹੈਗਾ ਬਹੁਤ ਲੰਬਾ ਬਾਰਡਰ ਲੱਗਦਾ ਹੈਗਾ, ਤੇ ਉਹ ਪੂਰੇ ਬਾਰਡਰ ਨੂੰ ਸੇਫ ਕਰਨ ਵਾਸਤੇ ਤੇ ਜੋ ਗ੍ਰਹਿ ਮੰਤਰੀ ਨਾਲ ਗੱਲ ਹੋਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ, ਤਾਂ ਉਸ ਤੋਂ ਬਾਅਦ ਜਿਹੜੇ ਡੀਸੀਜ਼ ਹੈਗੇ ਨੇ ਉਹਨਾਂ ਨੂੰ ਆਪਣੇ ਆਪਣੇ ਏਰੀਏ ਵਿੱਚ ਕੰਮ ਉੱਪਰ ਲਗਾ ਦਿੱਤਾ ਗਿਆ ਔਰ ਪੂਰੀ ਨਿਗਰਾਨੀ ਕਰਨ ਲਈ ਕਿਹਾ ਗਿਆ ਹੈਗਾ। ਜੀ
ਬਿਲਕੁਲ ਰੋਬਿਨ ਜੀ, ਇੱਕ ਮੇਰਾ ਲਾਸਟ ਸਵਾਲ ਰਹੇਗਾ, ਫਿਰ ਆਪਾਂ ਵਿਰਾਮ ਲਵਾਂਗੇ। ਦੇਖੋ, ਡਿਪਲੋਮੈਟਿਕ ਟਾਕ ਹੋਏਗੀ ਜਾਂ ਕੀ ਕੁਝ ਹੋਏਗਾ, ਕਿਹੜੀ ਸਟੇਟ ਜਿਹੜੀ ਹੈ ਉਹ ਇਸਲਾਮਿਕ ਸਟੇਟ ਤੇ ਹਿੰਦੁਸਤਾਨ ਦੇ ਦਰਮਿਆਨ ਇੱਕ ਕੜੀ ਦਾ ਕੰਮ ਕਰ ਸਕਦੀ ਹੈ? ਦੇਖੋ, ਹਮੇਸ਼ਾ ਪਾਕਿਸਤਾਨ ਦਾ ਜਸਟੀਫਿਕੇਸ਼ਨ ਦੇ ਕੇ ਨਹੀਂ ਚੱਲੇਗਾ ਕਿ ਹਰ ਚੀਜ਼ ਨੂੰ ਜਸਟੀਫਾਈ ਕਰਨਾ ਬਹੁਤਾ ਮੁਨਾਸਿਬ ਨਹੀਂ, ਪਰ ਦੋਹੇ ਸਟੇਟਾਂ ਨਿਊਕਲੀਅਰ ਨੇ।
ਕ੍ਰਿਸ਼ਨ, ਭਾਰਤ ਨੇ ਕਦੀ ਥਰਡ ਕੰਟਰੀ ਦੀ ਔਰ ਪਾਕਿਸਤਾਨ ਨੇ ਵੀ ਥਰਡ ਕੰਟਰੀ ਦੀ ਜਿਹੜੀ ਇਨਵੋਲਵਮੈਂਟ ਨੂੰ ਹਾਮੀ ਨਹੀਂ ਭਰੀ ਅੱਜ ਤੱਕ। ਔਰ ਜਿਹੜੀ ਵੀ ਗੱਲ ਦੋਵਾਂ ਮੁਲਕਾਂ ਦੇ ਦਰਮਿਆਨ ਕਿਹੜੀ ਇਸਲਾਮਿਕ ਸਟੇਟ ਆ ਸਕਦੀ ਹੈ ਤੇ ਜਾਂ ਕਿਹੜੀ ਨਹੀਂ ਆ ਸਕਦੀ, ਫਿਲਹਾਲ ਲਈ ਇਸਲਾਮਿਕ ਸਟੇਟ ਵਿੱਚ ਤੁਸੀਂ ਕਹੋ ਤੇ ਟਰਕੀ ਤੇ ਉਹਦਾ ਸਾਥ ਦੇ ਰਿਹਾ ਹੈਗਾ, ਲੇਕਿਨ ਹੋਰ ਬਹੁਤ ਸਾਰੀ ਕੰਟਰੀਜ਼ ਹੈ, ਖਾਸ ਤੌਰ ਤੇ ਸਾਊਦੀ ਅਰੇਬੀਅਨ ਕੰਟਰੀਜ਼, ਉਹ ਇੱਕ ਉਹਨਾਂ ਦੀ ਭਾਰਤ ਦੇ ਨਾਲ ਵੀ ਓਨਾ ਹੀ ਸਟਰੋਂਗ ਰਿਲੇਸ਼ਨਸ ਹੈਗੇ ਨੇ। ਸੋ ਲੇਕਿਨ ਉਹਦੇ ਨਾਲ ਨਾਲ ਰਸ਼ੀਆ ਹੈਗਾ, ਜਿਹੜਾ ਕਿ ਭਾਰਤ ਦੇ ਨਾਲ ਬੜਾ ਪੁਰਾਣਾ ਉਹਦਾ ਟ੍ਰੈਡੀਸ਼ਨਲ ਰਿਲੇਸ਼ਨ ਨੇ, ਲੇਕਿਨ ਪਾਕਿਸਤਾਨ ਨਾਲ ਵੀ ਉਹਦੇ ਰਿਲੇਸ਼ਨ ਬਣੇ ਹੋਏ ਨੇ। ਜਿਹੜੀ ਡਿਪਲੋਮੈਟਿਕ ਵੇ ਨਾਲ ਗੱਲ ਕਰਨੀ ਜਾਂ ਡਿਪਲੋਮੇਸੀ ਦੇ ਥਰੂ ਇੱਕ ਦੂਜੇ ਨੂੰ ਅਪਰੋਚ ਕਰਨਾ, ਇਹ ਰਸਤੇ ਹਮੇਸ਼ਾ ਖੁੱਲੇ ਰਹਿੰਦੇ ਨੇ। ਤੁਸੀਂ ਇਹ ਦੇਖੋ ਕਿ ਪਿਛਲੇ 2 ਸਾਲ ਤੋਂ ਪਹਿਲਾਂ ਭਾਰਤ ਔਰ ਪਾਕਿਸਤਾਨ ਦੇ ਦਰਮਿਆਨ ਜਿਹੜੇ ਹਾਈ ਕਮਿਸ਼ਨਸ ਹੈਗੇ ਨੇ, ਉਹਨਾਂ ਵਿੱਚ 150 ਤੋਂ ਵੱਧ ਡਿਪਲੋਮੈਟਸ ਜਾਂ ਉਹਨਾਂ ਦੇ ਸਟਾਫ ਮੈਂਬਰਸ ਰਹਿੰਦੇ ਸੀ। ਅੱਜ 30 ਦੇ ਕਰੀਬ 30 ਹੀ ਰਹਿ ਗਏ ਨੇ। 30 ਡਿਪਲੋਮੈਟਸ ਪਾਕਿਸਤਾਨ ਔਰ 30 ਇੰਡੀਅਨ ਹਾਈ ਕਮਿਸ਼ਨ ਇਸਲਾਮਾਬਾਦ 'ਚ ਨੇ, ਦਿੱਲੀ ਔਰ ਇਸਲਾਮਾਬਾਦ ਵਿੱਚ। ਸੋ ਡਿਪਲੋਮੈਸੀ ਦਾ ਰਸਤਾ ਬੰਦ ਨਹੀਂ ਹੋਇਆ ਹਾਲੀ ਵੀ। ਅਗਰ ਪਾਕਿਸਤਾਨ ਕੋਈ ਮਿਸਐਡਵੈਂਚਰ ਕਰਦਾ ਹੈ ਤੇ ਸਭ ਤੋਂ ਪਹਿਲਾਂ ਇੱਥੇ ਦੇ ਉਹਨਾਂ ਦੇ ਹਾਈ ਕਮਿਸ਼ਨ ਨੂੰ ਕਨਵੇ ਕੀਤਾ ਜਾਂਦਾ ਹੈ। ਇਸ ਤਰ੍ਹਾਂ ਹੀ ਉਹ ਆਪਣੀ ਕੋਈ ਗੱਲ ਕਰਨੀ ਹੁੰਦੀ ਹੈ ਤੇ ਹਾਲੀ ਇਹ ਨਹੀਂ ਕਿ ਰਸਤੇ ਬੰਦ ਹੋਏ ਨੇ। ਭਾਰਤ ਦਾ ਇਹ ਸਟੈਂਡ ਹੈਗਾ ਕਿ terror and talk cannot go together, ਦੋਨੋਂ ਚੀਜ਼ਾਂ ਇਕੱਠੀਆਂ ਨਹੀਂ ਚੱਲਣਗੀਆਂ। ਸੋ ਪੋਲੀਟੀਕਲ ਰਸਤੇ ਜ਼ਰੂਰ ਬੰਦ ਨੇ, ਲੇਕਿਨ ਡਿਪਲੋਮੇਸੀ ਦੇ ਰਸਤੇ ਹਾਲੀ ਖੁੱਲੇ ਨੇ, ਜਿਹਦੇ ਵਿੱਚ ਪਾਕਿਸਤਾਨ ਜਿਹੜਾ ਇਸ ਵੇਲੇ ਜਿਸ ਗੱਲ ਤੋਂ ਪਰੇਸ਼ਾਨ ਰਿਹਾ, ਖਾਸ ਤੌਰ ਤੇ ਮੈਨੂੰ ਲੱਗਦਾ ਕਿ ਭਾਰਤ ਨੇ ਜਿਹੜੀ ਇੰਡਸ ਵਾਟਰ ਟ੍ਰੀਟੀ ਨੂੰ ਹੋਲਡ ਤੇ ਰੱਖਣ ਦੀ ਗੱਲ ਕੀਤੀ ਹੈ, ਅਬੇਅੰਸ ਰੱਖਣ ਤੇ ਗੱਲ ਕੀਤੀ ਹੈ, ਉਹਦੇ ਲਈ ਉਹਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਉਸ ਗੱਲ ਤੋਂ ਆ ਰਹੀ ਹੈ ਔਰ ਉਸ ਦੇ ਉੱਤੇ ਹੀ ਉਹ ਗੱਲ ਹੋਰ ਕਰ ਰਿਹਾ।
ਜੀ
ਜਿਹੜੇ ਉਹਨੇ ਜਿੰਨੇ ਵੀ ਮੈਜਰਸ ਭਾਰਤ ਨੇ ਲਏ ਆ ਜਾਂ ਇੰਡੀਆ ਨੇ ਲਏ ਆ, ਉਹ ਐਮਬੈਸੀਆਂ ਦੇ ਥਰੂ ਹੀ ਕਨਵੇ ਹੋਏ ਆ। ਸੋ ਡਿਪਲੋਮੇਸੀ ਦੇ ਰਸਤੇ ਖੁੱਲੇ ਨੇ, ਇਹ ਨਹੀਂ ਹੈ ਕਿ ਡਿਪਲੋਮੇਸੀ ਦੇ ਰਸਤੇ ਬੰਦ ਹੋਏ ਨੇ। ਪਾਕਿਸਤਾਨ ਜਾਂ ਭਾਰਤ ਤੋਂ ਡਾਇਲੋਗ ਰਾਹੀਂ ਉਹ ਗੱਲ ਹੋ ਸਕਦੀ ਹੈ, ਲੇਕਿਨ ਫਿਲਹਾਲ ਲਈ ਕੋਸ਼ਿਸ਼ ਇਹ ਹੋ ਰਹੀ ਹੈ ਕਿ ਕਿਸੇ ਵੀ ਤਰੀਕੇ ਜਿਹੜੀ ਤਣਾਅ ਹੈ ਉਹਨੂੰ ਐਸਕੇਲੇਟ ਹੋਣ ਤੋਂ, ਵਧਣ ਤੋਂ ਰੋਕਿਆ ਜਾਵੇ। ਜੰਗ ਤੁਸੀਂ ਸਮਝਦੇ ਹੋ ਕਿ ਕੋਈ ਚਾਹੁੰਦਾ ਨਹੀਂ ਹੁੰਦਾ, ਲੇਕਿਨ ਇੰਪੋਜ਼ ਹੋ ਜਾਵੇ ਤੇ ਉਹਦਾ ਨੁਕਸਾਨ ਕਈ ਕਈ ਗੁਣਾ ਹੁੰਦਾ।
ਬਿਲਕੁਲ ਜੀ।
ਰੋਬਿਨ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਮਨੋਜ ਜੋਸ਼ੀ, ਤੁਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰ ਰਹੇ ਸੀ। ਤਾਂ ਇੱਕ ਪਾਸੇ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਗਈ ਕਿ ਇਸ ਤਰੀਕੇ ਨਾਲ ਹਾਲਾਤ ਐਸਕੇਲੇਟ ਨਾ ਹੋਣ, ਪਰ।